ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਚਰੀ ਛੰਦ, ਮਹਾਰਾਜ ਦੇ ਵਿੱਚ ਚਾਚਰੀ ਛੰਦ ਉਚਾਰਨ ਕਰ ਰਹੇ ਹਨ ਜੀ। ਅਭੰਗ ਹੈ, ਹੇ ਵਾਹਿਗੁਰੂ, ਤੂੰ ਨਾਸ ਤੋਂ ਰਹਿਤ ਹੈ। ਭੰਗ ਹੁੰਦਾ ਨਾਸ, ਐੜਾ ਲੱਗ ਗਿਆ, ਤੂੰ ਨਾਸ ਤੋਂ ਰਹਿਤ ਹੈ। ਅਨੰਗ ਹੈ, ਨੰਗ ਹੁੰਦਾ ਜੀ ਸਰੀਰ, ਸਰੀਰ ਤੋਂ ਵੀ ਅੰਗ, ਅੰਗਾਂ ਤੋਂ ਵੀ ਰਹਿਤ, ਮਤਲਬ ਸਰੀਰ ਤੋਂ ਵੀ ਰਹਿਤ ਹੈ। ਅਭੇਖ ਹੈ, ਹੇ ਵਾਹਿਗੁਰੂ, ਤੂੰ ਹਮੇਸ਼ਾ ਸਾਰੇ ਭੇਸਾਂ ਤੋਂ ਰਹਿਤ ਹੈ। ਅਲੇਖ ਹੈ, ਹਰ ਕਿਸਮ ਦੇ ਭਾਵ ਕਰਮਾਂ ਦੇ ਲੇਖਾਂ ਤੋਂ ਰਹਿਤ ਹੈ। ਜਿਵੇਂ ਬਾਣੀ ਦੇ ਵਿੱਚ ਆਉਂਦਾ, ਜਿਨ ਇਹ ਲਿਖੇ ਤਿਸ ਸਿਰ ਨਾਹੇ, ਸੋ ਲੇਖਾਂ ਤੋਂ ਰਹਿਤ ਹੈ। ਅਭਰਮ ਹੈ, ਹੇ ਵਾਹਿਗੁਰੂ, ਆਪ ਜੀ ਦਾ ਸਰੂਪ ਹਰ ਤਰ੍ਹਾਂ ਦੇ ਭਰਮ ਤੋਂ ਰਹਿਤ ਹੈ। ਅਕਰਮ ਹੈ, ਸਰੀਰ ਨਾਲ ਬੀਤੇ ਜਾਣ ਵਾਲੇ ਕਰਮਾਂ ਤੋਂ ਵੀ ਅਸੰਗ ਹੈ। ਅਨਾਦ ਹੈ, ਨਾਦ ਹੁੰਦਾ ਜੀ ਉਤਪਤੀ, ਐੜਾ ਲੱਗ ਗਿਆ, ਅਨਾਦ ਉਤਪਤੀ ਤੋਂ ਰਹਿਤ ਹੈ। ਜੁਗਾਦ ਹੈ, ਜੁਗਾਂ ਆਦ, ਜੁਗ ਆਦ, ਸਾਰੇ ਯੁੱਗਾਂ ਤੋਂ ਪਹਿਲਾਂ ਦਾ ਸਰੂਪ ਹੈ। ਅਜੈ ਹੈ, ਜੈ ਹੁੰਦਾ ਜਿੱਤਣ ਤੋਂ ਰਹਿਤ ਹੈ। ਅਬੈ ਹੈ, ਅਬਿਨਾਸੀ ਸਰੂਪ ਹੈ। ਅਭੂਤ ਹੈ, ਪੰਜਾਂ ਤੱਤਾਂ ਤੋਂ ਰਹਿਤ ਹੈ, ਜਾਂ ਆਪਾਂ ਅਸੰਗ ਕਹਿ ਸਕਦੇ ਹਾਂ, ਅਸੰਗ ਹੈ। ਅਧੂਤ ਹੈ, ਸੁੱਧ ਸਰੂਪ ਤੋਂ ਭਾਵ ਮੂਰਖਤਾਈ ਤੋਂ ਰਹਿਤ ਹੈ, ਸੁੱਧ ਸਰੂਪ ਹੈ, ਮੂਰਖਤਾਈ ਤੋਂ ਰਹਿਤ ਹੈ। ਅਨਾਸ ਹੈ, ਨਾਸ ਤੋਂ ਰਹਿਤ ਭਾਵ ਅਵਿਨਾਸੀ ਸਰੂਪ ਹੈ, ਪਹਿਲਾਂ ਵੀ ਸ਼ਬਦ ਆਇਆ ਸੀਗਾ ਜੀ। ਉਦਾਸ ਹੈ, ਮੋਹ ਤੋਂ ਰਹਿਤ ਹੈ, ਉਦਾਸ ਹੈ, ਮੋਹ ਤੋਂ ਰਹਿਤ ਹੈ। ਅਧੰਧ ਹੈ, ਹੇ ਵਾਹਿਗੁਰੂ, ਤੂੰ ਪਰਿਵਾਰਕ ਸਰੀਰ ਜਾਂ ਸਾਰੇ ਸੰਸਾਰ ਦੇ ਧੰਦਿਆਂ ਤੋਂ ਰਹਿਤ ਹੈ। ਅਬੰਧ ਹੈ, ਕਰਤਾ ਭੁਗਤਾ ਦੇ ਬੰਧਨਾਂ ਤੋਂ ਮੁਕਤ ਹੈ। ਅਭਗਤ ਹੈ, ਭਗਤੀ ਤੋਂ ਰਹਿਤ, ਭਾਵ ਭਗਤੀ ਕਰਨ ਵਾਲਾ ਵੀ ਤੂੰ ਆਪ ਹੀ ਹੈ, ਭਗਤੀ ਤੋਂ ਰਹਿਤ ਵੀ ਹੈ ਤੇ ਭਗਤੀ ਕਰਨ ਵਾਲਾ ਵੀ ਤੂੰ ਆਪ ਹੀ ਹੈ। ਬਿਰਕਤ ਹੈ, ਸੰਸਾਰ ਦੇ ਪਦਾਰਥ ਭਾਵ ਪ੍ਰੀਤੀ ਤੋਂ ਰਹਿਤ ਹੈ।
ਅਨਾਸ ਹੈ, ਨਾਸ ਤੋਂ ਰਹਿਤ ਅਬਿਨਾਸੀ ਸਰੂਪ ਹੈ। ਪ੍ਰਕਾਸ਼ ਹੈ, ਗਿਆਨ ਸਰੂਪ ਹੈ ਵਾਹਿਗੁਰੂ। ਨਿਚਿੰਤ ਹੈ, ਚਿੰਤਾ ਤੋਂ ਰਹਿਤ ਹੈ ਵਾਹਿਗੁਰੂ। ਸੁਨਿੰਤ ਹੈ, ਸਭ ਦੀ ਪੁਕਾਰ ਸੁਣਨ ਵਾਲਾ ਹੈ। ਅਲਿਖ ਹੈ, ਲਿਖਣ ਤੋਂ ਰਹਿਤ, ਭਾਵ ਕਲਮ ਦੁਆਰਾ ਵੀ ਤੁਹਾਨੂੰ ਲਿਖਿਆ ਨਹੀਂ ਜਾ ਸਕਦਾ। ਅਦਿੱਖ ਹੈ, ਦਿਖਦਾ ਨਹੀਂ, ਅਦ੍ਰਿਸ਼ਟ ਰੂਪ ਹੈ। ਅਲੇਖ ਹੈ, ਹਿਸਾਬ ਕਿਤਾਬ ਤੋਂ ਰਹਿਤ, ਭਾਵ ਲੇਖਾਂ ਤੋਂ ਰਹਿਤ ਹੈ। ਅਭੇਖ ਹੈ, ਭੇਖਾਂ ਤੋਂ ਵੀ ਰਹਿਤ ਹੈ ਵਾਹਿਗੁਰੂ। ਅਢਾਹਾ ਹੈ, ਢਾਹੇ ਜਾਣ ਤੋਂ ਵੀ, ਤੈਨੂੰ ਕੋਈ ਢਾਹ ਨਹੀਂ ਸਕਦਾ, ਢਾਹੇ ਜਾਣ ਤੋਂ ਵੀ ਰਹਿਤ ਹੈ। ਅਗਾਹਾ ਹੈ, ਸਮੁੰਦਰ ਵਾਂਗ ਡੂੰਘਾ ਹੈ, ਗਹਿਰ ਗੰਭੀਰ ਗੁਣੀ ਗਹੀਰ। ਸਮੁੰਦਰ ਵਾਂਗ ਡੂੰਘਾ ਭਾਵ ਗਹਿਰ ਗੰਭੀਰ ਹੈ। ਅਸੰਭ ਹੈ, ਤੂੰ ਜਨਮ ਮਰਨ ਤੋਂ ਰਹਿਤ ਹੈ, ਸੰਭਾਲਣ ਤੋਂ ਰਹਿਤ ਹੈ, ਤੈਨੂੰ ਕੋਈ ਸੰਭਾਲਦਾ ਨਹੀਂ ਆ। ਅਗੰਮ ਹੈ, ਪਹੁੰਚ ਤੋਂ ਪਰੇ ਹੈ ਵਾਹਿਗੁਰੂ। ਅਨੀਲ ਹੈ, ਗਿਣਤੀ ਮਿਣਤੀ ਵਿੱਚ ਨਹੀਂ ਆਉਂਦਾ। ਨੀਲ ਹੁੰਦਾ ਗਿਣਤੀ ਮਿਣਤੀ, ਅਨੀਲ ਗਿਣਤੀ ਮਿਣਤੀ ਤੋਂ ਰਹਿਤ ਹੈ। ਅਨਾਦਿ ਹੈ, ਜਨਮ ਤੋਂ ਰਹਿਤ ਭਾਵ ਉਤਪਤੀ ਤੋਂ ਰਹਿਤ ਹੈ। ਪਹਿਲਾਂ ਵੀ ਸ਼ਬਦ ਆਇਆ ਸੀਗਾ ਜੀ, ਉਤਪਤੀ ਤੋਂ ਰਹਿਤ ਹੈ, ਜਨਮ ਤੋਂ ਰਹਿਤ ਭਾਵ ਉਤਪਤੀ ਤੋਂ ਰਹਿਤ ਹੈ। ਅਨਿੱਤ ਹੈ, ਮਿਥਿਆ ਪ੍ਰਪੰਚ ਵਿੱਚ ਆਪ ਜੀ ਵਰਤ ਰਹੇ ਹੋ, ਭਾਵ ਕਿਸੇ ਦੇ ਵੀ ਥਾਪੇ ਹੋਏ ਨਹੀਂ ਹੋ। ਸੁਨਿੱਤ ਹੈ, ਸਦਾ ਕਾਇਮ ਰਹਿਣ ਵਾਲੇ ਹੋ ਵਾਹਿਗੁਰੂ ਜੀ। ਅਜਾਤ ਹੈ, ਜਾਤ ਪਾਤ ਤੋਂ ਰਹਿਤ ਹੋ ਵਾਹਿਗੁਰੂ, ਸੰਸਾਰ ਦੀ ਜਾਤਾਂ ਪਾਤਾਂ ਤੋਂ ਆਪ ਜੀ ਰਹਿਤ ਹੋ। ਆਜ਼ਾਦ ਹੈ, ਪੂਰਨ ਤੌਰ ਤੇ ਆਜ਼ਾਦ ਹੋ, ਸੁਤੰਤਰ ਹੋ ਆਪ ਜੀ। ਚਾਚਰੀ ਛੰਦ ਵਾਹਿਗੁਰੂ ਜੀ, ਚਰਪਟ ਛੰਦ ਤਵ ਪ੍ਰਸਾਦ। ਮਹਾਰਾਜ ਕਹਿੰਦੇ ਆ, ਹੇ ਵਾਹਿਗੁਰੂ, ਤੇਰੀ ਕਿਰਪਾ ਨਾਲ ਮੈਂ ਚਰਪਟ ਛੰਦ ਉਚਾਰਨ ਕਰ ਰਿਹਾ ਹਾਂ। ਸਰਬੰ ਹੰਤਾ, ਇੱਥੇ ਮੈਂ ਪਹਿਲਾਂ ਵੀ ਦੱਸਿਆ ਸੀਗਾ ਜੀ, ਟਿੱਪੀ ਬੱਬਾ ਉੱਤੇ ਆ, ਇਹਨੇ ਆਪਦੀ ਆਵਾਜ਼ ਜਿਹੜੀ ਆ ਅੱਧਾ ঙੰਗਾ ਦੇਣੀ ਆ, ਸਰਵੰ ਹੰਤਾ, ਇੱਥੇ ਹਾਹਾ ਟਿੱਪੀ ਆ, ਜਿਹੜੇ ਹੋਰ ਸ਼ਬਦਾਂ 'ਤੇ ਆਊਗੀ ਉਹ ਮਤਲਬ ਆਪਦੀ ਟਿੱਪੀ ਆਵਾਜ਼ ਚੇਂਜ ਕਰਦੀ ਆ। ਜਿਵੇਂ ਹੰਤਾ, ਇੱਥੇ ਅੱਧਾ ਨੰਨਾ ਬੋਲਿਆ ਜਾਂਦਾ ਹੁਣ। ਗੰਤਾ, ਇੱਥੇ ਵੀ ਅੱਧਾ ਨੰਨਾ ਆਉਂਦੀ ਆਵਾਜ਼, ਪਰ ਜਿਹੜੀ ਟਿੱਪੀ ਲਾਸਟ 'ਤੇ ਆ ਗਈ ਸ਼ਬਦ 'ਤੇ, ਉਹਨੇ ਅੱਧਾ ڱੰਗਾ ਹੀ ਆਵਾਜ਼ ਦੇਣੀ ਆ। ਸਰਵੰ ਹੰਤਾ, ਸਭ ਨੂੰ ਨਾਸ, ਹੰਤਾ ਹੁੰਦਾ ਜੀ ਨਾਸ ਕਰਨ, ਸਭ ਨੂੰ ਨਾਸ ਕਰਨ ਵਾਲਾ ਹੈ ਵਾਹਿਗੁਰੂ। ਸਰਵੰ ਗੰਤਾ, ਸਭ ਦੀ ਗਿਣਤੀ ਮਿਣਤੀ ਰੱਖਣ ਵਾਲਾ, ਗਿਆਤਾ ਵਾਲਾ, ਗਿਆਤ ਵਾਲਾ ਹੈ, ਗਿਆਨ ਵਾਲਾ ਹੈ। ਸਰਵੰ ਖਿਆਤਾ, ਸਭ ਵਿੱਚ ਮਸ਼ਹੂਰ ਹੈ। ਖਿਆਤਾ ਦਾ ਮਤਲਬ ਹੁੰਦਾ ਮਸ਼ਹੂਰ, ਮਸ਼ਹੂਰ ਹੈ ਸਭ ਵਿੱਚ ਸੱਚੇ ਪਾਤਸ਼ਾਹ। ਸਰਵੰ ਗਿਆਤਾ, ਸਭ ਦਾ ਜਾਣਨਹਾਰ ਹੈ। ਗਿਆਤਾ ਹੁੰਦਾ ਗਿਆਨ ਰੱਖਣ ਵਾਲਾ, ਸਭ ਨੂੰ ਗਿਆਨ, ਗਿਆਤਾ ਸਭ ਦਾ ਜਾਣਨਹਾਰ ਹੈ। ਸਰਵੰ ਹਰਤਾ, ਹਰਨ ਵਾਲਾ ਭਾਵ ਨਾਸ ਕਰਨ ਵਾਲਾ ਹੈ। ਸਰਵੰ ਸਾਰਿਆਂ ਨੂੰ ਨਾਸ ਕਰਨ ਵਾਲਾ ਵਾਹਿਗੁਰੂ ਤੂੰ ਆਪ ਹੀ ਹੈ। ਸਰਵੰ ਕਰਤਾ, ਸਭ ਜੀਵਾਂ ਨੂੰ ਪੈਦਾ ਕਰਨ ਵਾਲਾ ਵੀ ਵਾਹਿਗੁਰੂ ਤੂੰ ਆਪ ਹੀ ਹੈ। ਸਰਵੰ ਪ੍ਰਾਣੰ, ਸਭ ਦੇ ਸਵਾਸ ਭਾਵ ਜੀਵਨ ਰੂਪ ਵੀ ਆਪ ਹੀ ਹੈ ਵਾਹਿਗੁਰੂ। ਸਰਵੰ ਤ੍ਰਾਣੰ, ਸਭ ਦੀ ਰੱਖਿਆ ਕਰਨ ਵਾਲਾ ਵੀ ਵਾਹਿਗੁਰੂ ਤੂੰ ਆਪ ਹੀ ਹੈ, ਤਾਰਨ ਵਾਲਾ ਵੀ ਤੂੰ ਆਪ ਹੀ ਹੈ। ਸਰਵੰ ਕਰਮੰ, ਸਾਰੇ ਕਰਮਾਂ ਵਿੱਚ ਵੀ ਆਪ ਹੀ ਵਰਤ ਰਿਹਾ ਹੈ ਵਾਹਿਗੁਰੂ। ਸਰਵੰ ਧਰਮੰ, ਸਾਰੇ ਧਰਮਾਂ ਵਿੱਚ ਵੀ ਤੂੰ ਆਪ ਹੀ ਵਿਆਪਕ ਹੈ। ਸਰਵੰ ਜੁਗਤਾ, ਸਾਰਿਆਂ ਵਿੱਚ ਜੁੜਿਆ ਹੋਇਆ ਭਾਵ ਰਲਿਆ ਮਿਲਿਆ ਵੀ ਤੂੰ ਆਪ ਹੀ ਹੈ। ਸਰਵੰ ਮੁਕਤਾ, ਸਾਰਿਆਂ ਤੋਂ ਮੁਕਤ ਵੀ ਤੂੰ ਆਪ ਹੀ ਹੈ, ਭਾਵ ਨਿਰਲੇਪ ਰੂਪ ਹੋ ਕੇ ਹੀ ਵਰਤ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।